ਮੈਨੂੰ 50 ਦਿਨ ਹੋ ਗਏ ਜੀ ਲੈਂਦੀ ਨੂੰ ਤੇ ਮੇਰਾ 11 ਕਿਲੋ weight lose ਹੋਇਆ ਜੀ। ਤੇ ਮੇਰੇ ਬੈਕ ਪੇਨ ਸੀ, ਉਹ ਬਹੁਤ ਅੱਗੇ ਨਾਲੋਂ ਫਰਕ ਹੈ। ਤੇ ਮੇਰਾ ਸਿਰ ਦਰਦ ਸੀ ਜੀ, ਮੇਰੇ ਵਾਲ ਬਹੁਤ ਝੜਦੇ ਸੀ, ਬਿਲਕੁਲ ਠੀਕ ਨੇ ਉਹ। ਤੇ ਮੈਂ ਇਹਨਾਂ ਦਾ ਸਟਾਫ ਵੀ ਬਹੁਤ ਵਧੀਆ ਜੀ, ਮੈਨੂੰ ਹਫਤੇ ਦੇ ਹਫਤੇ ਕਾਲ ਕਰਦੇ ਨੇ, ਸਾਰਾ ਪੁੱਛਦੇ ਨੇ ਮੈਨੂੰ। ਮੈਂ ਸਰ ਨਾਲ ਵੀ ਗੱਲ ਕਰਦੀ ਹਾਂ ਜਦੋਂ ਮੈਨੂੰ ਕੋਈ ਦਿੱਕਤ ਆਉਂਦੀ ਹੈ, ਵੀ ਕੋਈ ਐਦਾਂ ਦੀ ਹੈ ਨਹੀਂ ਵੀ ਗੱਲ ਨਹੀਂ ਸੁਣਦੇ ਸਰ। ਤੇ ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਹਰ ਇੱਕ ਨੂੰ ਚਾਹੁੰਦੀ ਹਾਂ ਵੀ ਤੁਸੀਂ ਵੀ ਜਿਹਨੂੰ ਕੋਈ ਪ੍ਰੋਬਲਮ ਹੈ, ਮੋਟਾਪੇ ਦੀ ਵੀ ਹੈ ਜਾਂ ਕੋਈ ਵੀ ਹੈ, ਤੁਸੀਂ ਵੀ ਇਹ ਲੈ ਸਕਦੇ ਹੋ diet, ਬਹੁਤ ਵਧੀਆ ਨੇ ਜੀ।
ਹਾਂਜੀ, ਸਾਡੇ ਕੋਲ ਪ੍ਰਵੀਨ ਰਾਣੀ ਜੀ ਆਏ ਨੇ। 50 ਦਿਨ ਹੋ ਗਏ diet ਲੈਂਦੇ ਨੂੰ, hormonal imbalance ਸੀਗਾ, ਨਾਲ ਕਾਫੀ ਪਰੇਸ਼ਾਨੀਆਂ ਫੇਸ ਕਰ ਰਹੇ ਸੀ। 50 ਦਿਨਾਂ ਦੇ ਵਿੱਚ ਇਹਨਾਂ ਨੇ 11 ਕਿਲੋ weight loss ਕੀਤਾ ਹੈ। ਬੈਕ ਪੇਨ, ਹੱਥ ਪੈਰ ਸੌਂਦੇ ਸੀ, ਮਸਲ ਕ੍ਰੈਂਪ ਸੀ, ਵੀਕਨੈਸ ਦੇ ਨਾਲ ਫਟੀਗਨੈਸ ਬਹੁਤ ਜ਼ਿਆਦਾ ਸੀ ਇਹਨਾਂ ਨੂੰ ਤੇ ਹੈਡੇਕ ਸੀ, ਯਾਨੀ ਕਿ ਮਾਈਗ੍ਰੇਨ ਸੀ। ਅੱਜ ਦੇ ਟਾਈਮ 'ਚ ਬਿਲਕੁਲ ਠੀਕ ਨੇ। ਸੋ ਜੇਕਰ ਤੁਸੀਂ ਵੀ ਆਪਣਾ ਹਾਰਮੋਨਲ imbalance ਨੂੰ ਬੈਲੈਂਸ ਕਰਨਾ ਚਾਹੁੰਦੇ ਹੋ, weight loss ਕਰਨਾ ਚਾਹੁੰਦੇ ਹੋ, ਤਾਂ ਆਰਾਮ ਨਾਲ ਕਰ ਸਕਦੇ ਹੋ, ਕਿਉਂਕਿ ਇਹਨਾਂ ਨੇ ਮੈਨੂੰ ਬੈਕ ਐਂਡ ਤੇ ਵੀ ਦੱਸਿਆ ਕਿ ਬਹੁਤ ਸਾਰੇ ਐਫਰਟਸ ਕੀਤੇ ਸੀ, ਬਹੁਤ ਸਾਰੇ ਪ੍ਰੋਡਕਟ ਲਏ ਸੀ, ਪਰ ਫਿਰ ਵੀ ਕੋਈ ਫਰਕ ਨਹੀਂ ਸੀ ਪਿਆ। ਸੋ ਜੇ ਤੁਸੀਂ ਵੀ ਇਹਨਾਂ ਵਾਂਗੂ ਹੈਲਦੀ ਰਹਿਣਾ ਚਾਹੁੰਦੇ ਹੋ, weight loss ਕਰਨਾ ਚਾਹੁੰਦੇ ਹੋ, ਤਾਂ ਨੀਚੇ ਦਿੱਤੇ ਕੰਟੈਕਟ ਤੇ ਕਰ ਸਕਦੇ ਹੋ। Thank you.